ਲੇਟ ਜਸਲੀਨ ਮਹੰਤ ਜੀ।
ਜੀ, ਕੀ ਨਾਂ ਹੈ? ਜਸਲੀਨ ਜੀ, ਅੱਜ ਖੁਸ਼ੀਆਂ ਮਨਾਈਆਂ ਜਾ ਰਹੀਆਂ ਪਟਿਆਲਾ 'ਚ, ਕਿਸ ਸੰਬੰਧ ਵਿੱਚ?
ਦੇਖੋ, ਅੱਜ ਸਿੱਧੂ ਮੂਸੇਵਾਲੇ ਦੇ ਘਰ ਜਨਮ ਲਿੱਤਾ ਹਨਾ, ਤੇ ਇਸ ਕਰਕੇ ਸਾਰੇ ਬਹੁਤ ਖੁਸ਼ ਆ ਕਿ ਪਰਮਾਤਮਾ ਨੇ ਮਸਾਂ ਹੀ ਇੱਕ ਦਿਨ ਲੈ ਕੇ ਆਂਦਾ ਹਨਾ। ਰੱਬ ਨਾ ਕਰੇ ਕਿਸੇ ਨਾਲ ਕੋਈ ਐਵੇਂ ਦੀ ਘਟਨਾ ਵਾਪਰੇ, ਉਹਨਾਂ ਨੂੰ ਦੁਬਾਰਾ ਤੋਂ ਇਹ ਫੈਸਲਾ ਲੈਣਾ ਪਵੇ, ਪਰ ਪਰਮਾਤਮਾ ਨੇ ਜਿਵੇਂ ਉਹਨਾਂ ਦੀ ਸੁਣੀ ਆ, ਵਾਹਿਗੁਰੂ ਸਭ ਦੀ ਸੁਣੇ, ਨੇੜੇ ਹੋ ਕੇ ਸੁਣੇ ਪਰਮਾਤਮਾ। ਮਸਾਂ ਹੀ ਦਿਨ ਆਇਆ, ਲੰਬੀਆਂ ਲੰਬੀਆਂ ਉਮਰਾਂ ਵਾਲਾ ਹੋਵੇ ਉਹ ਬੱਚਾ ਨਿੱਕਾ ਜਿਹਾ ਜਿਹਨੇ ਜਨਮ ਲਿੱਤਾ ਏ, ਜਿਹਨੇ ਲੱਖਾਂ ਲੋਕਾਂ ਦੇ ਦਿਲਾਂ ਦੀ ਧੜਕਣ ਨਾਲ ਜੁੜਿਆ ਹੋਇਆ ਸੀ ਹਨਾ। ਉਸ ਮੈਂ ਕਹਿੰਦੀ ਹਾਂ ਜੀ, ਅੱਜ ਬਹੁਤ ਖੁਸ਼ੀ ਦਾ ਦਿਨ ਆ, ਮੇਰੇ ਕੋਲ ਕੋਈ ਸ਼ਬਦ ਨਹੀਂ ਰਿਹਾ ਅੱਜ।
ਸੋ ਘਰੇ ਵੀ ਜਾਓਗੇ? ਪਹਿਲਾਂ ਵੀ ਤੁਸੀਂ ਗਏ ਹੋ?
ਬਿਲਕੁਲ ਜੀ, ਉਹਨਾਂ ਦੇ ਘਰ ਵੀ ਜਾਊਂਗੀ, ਪਰ ਕੁਝ ਸਮਾਂ ਰੁਕ ਕੇ ਜਾਊਂਗੀ, ਕਿਉਂਕਿ ਬੱਚੇ ਨੇ ਕਿਤੇ ਕਿਤੇ ਥੋੜ੍ਹਾ ਜਿਹਾ ਤੁਹਾਨੂੰ ਪਤਾ ਹੈ ਨਾ ਵੀ ਪ੍ਰੀਕਾਸ਼ਨਸ ਬੜੇ ਜ਼ਰੂਰੀ ਨੇ ਨਾ, ਕਿ ਤੁਹਾਨੂੰ ਪਤਾ ਮੈਡੀਕਲ ਲਾਈਨ ਤੋਂ ਸਾਰੇ ਤੁਸੀਂ ਪੜ੍ਹੇ ਲਿਖੇ ਲੋਕ ਹੋ।
ਸਭ ਨੂੰ ਖੁਸ਼ੀਆਂ।
ਮੈਂ ਸਭ ਨੂੰ ਇਹੀ ਕਹਿੰਦੀ ਹਾਂ ਕਿ ਤੁਸੀਂ ਅਜੇ ਕੋਈ ਵੀ ਉਹਨਾਂ ਦੇ ਘਰ ਨਾ ਜਾਓ, ਅਜੇ ਕੁਛ ਦਿਨ ਦਾ ਸਮਾਂ ਰੁਕ ਕੇ ਉਹਨਾਂ ਨੂੰ ਜਾ ਕੇ ਮੁਬਾਰਕਾਂ ਦੇ ਆਓ। ਮੈਨੂੰ ਪਤਾ ਸਭ ਨੂੰ ਖੁਸ਼ੀਆਂ ਨੇ, ਇਸ ਗੱਲ ਨੂੰ ਆਪਣੇ ਕਿਹਦਾ ਨਾਮ ਉਹਦੇ ਵਿੱਚ ਨਾ ਲਿਓ ਕਿਹਦਾ ਨਾਮ ਵੀ ਹਾਂ ਜਸਲੀਨ ਸਾਨੂੰ ਰੋਕ ਰਹੀ ਆ। ਮੈਂ ਰੋਕ ਨਹੀਂ ਰਹੀ, ਪਰ ਕਹਿੰਦੀ ਹੈ ਕਿ ਪ੍ਰੀਕਾਸ਼ਨਸ ਬੜੇ ਜ਼ਰੂਰੀ ਨੇ ਹਨਾ, ਇਸ ਲਈ ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਬਹੁਤ ਬਿਮਾਰੀਆਂ ਚੱਲਦੀਆਂ ਨੇ ਹਨਾ। ਇਸ ਕਰਕੇ ਕਹਿੰਦੀ ਆ ਕਿ ਥੋੜ੍ਹਾ ਜਿਹਾ ਨਿੱਕਾ ਬੱਚਾ ਹੈ ਨਾ, ਛੋਟਾ ਜਿਹਾ ਬੱਚਾ ਹੈ, ਚਲੋ ਥੋੜ੍ਹੇ ਦਿਨ ਵੱਡਾ ਹੋ ਜਾਊਗਾ, ਮਹੀਨੇ ਦੋ ਮਹੀਨੇ ਦਾ, ਫਿਰ ਸਭ ਨੇ ਮਿਲੇ ਹੀ ਆਉਣਾ ਉਹਨਾਂ ਨੂੰ ਜਾ ਕੇ, ਤੇ ਨਾਲੇ ਅਗਲੇ ਨੂੰ ਵੀ ਨਹੀਂ ਕੋਈ ਔਖਾ ਲੱਗੂਗਾ। ਬਹੁਤ ਬਹੁਤ ਧੰਨਵਾਦ।